ਸਵਰਗੀ ਇੰਦਰਾ ਗਾਂਧੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਵਰਗੀ ਇੰਦਰਾ ਗਾਂਧੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪ੍ਰਧਾਨ ਜੀ, ਅੱਜ ਦਾ ਕੀ ਮੈਟਰ ਹੈ? ਤੁਸੀਂ ਜਿਹੜੀ ਸ਼ਰਧਾਂਜਲੀ ਦੇ ਰਹੇ ਹੋ ਇੰਦਰਾ ਗਾਂਧੀ, ਸ਼੍ਰੀਮਤੀ ਇੰਦਰਾ ਗਾਂਧੀ ਨੂੰ, ਜਿਹੜੇ ਕਿ ਮ, ਪ੍ਰਧਾਨ ਮੰਤਰੀ ਸੀ ਰਹੇ ਦੇਸ਼ ਦੇ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਆਲ ਇੰਡੀਆ ਹਿੰਦੂ ਸ਼ਿਵ ਸੈਨਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵ ਸੈਨਾ ਭਵਨ ਪਾਤੜਾਂ ਵਿਖੇ ਜੋ ਹੈ ਹਿੰਦੁਸਤਾਨ ਦੀ ਸਾਬਕਾ ਪ੍ਰਧਾਨ ਮੰਤਰੀ, ਉਸ ਬੱਬਰ ਸ਼ੇਰਨੀ ਨੂੰ, ਉਸ ਆਇਰਨ ਲੇਡੀ ਨੂੰ, ਸ਼੍ਰੀਮਤੀ ਇੰਦਰਾ ਗਾਂਧੀ ਜੀ ਨੂੰ ਅੱਜ ਸ਼ਰਧਾਂਜਲੀ ਦਿੱਤੀ ਗਈ ਹੈ, ਜਿਸ ਵਿੱਚ ਸਾਡੇ ਪੰਜਾਬ ਦੇ ਅਧਿਅਕਸ਼ ਪੁਰਸ਼ੋਤਮ ਸਿੰਗਲਾ ਜੀ, ਪੰਜਾਬ ਦੇ ਰਾਸ਼ਟਰੀ ਪੰਜਾਬ ਦੇ ਮਹਾਮੰਤਰੀ ਨਰਿੰਦਰ ਬਕਸਰ ਜੀ, ਪੰਜਾਬ ਦੇ ਮਹਾਸਚਿਵ ਪੁਨੀਤ ਜਿੰਦਲ ਜੀ, ਪੰਜਾਬ ਦੇ ਸਚਿਵ ਸ਼੍ਰੀ ਰਿੰਕੂ ਸਿੰਗਲਾ ਜੀ, ਜ਼ਿਲ੍ਹਾ ਦਿਹਾਤੀ ਪ੍ਰਧਾਨ ਰਮੇਸ਼ ਗੋਗੀ ਜੀ ਤੇ ਵੱਖ-ਵੱਖ ਸਾਡੇ ਪੁਰਸ਼ੋਤਮ ਸਿੰਗਲਾ ਜੀ ਚੀਕੇ ਵਾਲੇ ਤੇ ਵੱਖ-ਵੱਖ ਨੁਮਾਇੰਦਿਆਂ ਨੇ, ਜਿੰਦਲ ਸਾਹਿਬ ਸਾਡੇ ਦੀਪਕ ਜਿੰਦਲ ਜੀ ਤੇ ਸਾਰਿਆਂ ਨੇ, ਅਸ਼ੋਕ ਜੀ ਹਿੱਸਾ ਲਿਆ। ਪੰਜਾਬ ਦੇ ਜਿੰਨੇ ਹੈੱਡਕੁਆਟਰਾਂ ਤੇ ਨੇ ਸਾਰਿਆਂ ਤੇ ਜੋ ਹੈ ਇਹ ਸ਼ਰਧਾਂਜਲੀ ਸਮਾਰੋਹ ਅੱਜ ਕੀਤਾ ਗਿਆ, ਕਿਉਂਕਿ ਆਲ ਇੰਡੀਆ ਹਿੰਦੂ ਸ਼ਿਵ ਸੈਨਾ ਚਾਹੇ ਜੇ ਜਿਸ ਦੇਸ਼ ਭਗਤਾਂ ਨੇ ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਕੁਰਬਾਨੀ ਦਿੱਤੀ, ਚਾਹੇ ਉਹ ਕਿਸੇ ਵੀ ਜਾਤ ਦਾ, ਕਿਸੇ ਵੀ ਧਰਮ ਦਾ, ਕਿਸੇ ਵੀ ਮਜ਼ਹਬ ਦਾ ਕਿਉਂ ਨਾ ਹੋਵੇ, ਆਲ ਇੰਡੀਆ ਹਿੰਦੂ ਸ਼ਿਵ ਸੈਨਾ ਉਹਨਾਂ ਨੂੰ ਸਜਦਾ ਕਰਦੀ ਹੈ, ਸ਼ਰਧਾਂਜਲੀ ਦਿੰਦੀ ਹੈ। ਉਸੇ ਲੜੀ ਤਹਿਤ ਜੋ ਅੱਜ ਪਾਤੜਾਂ ਵਿਖੇ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ।
ਪ੍ਰਧਾਨ ਆਲ ਇੰਡੀਆ ਹਿੰਦੂ ਸ਼ਿਵ ਸੈਨਾ ਪੰਜਾਬ ਪ੍ਰਦੇਸ਼। ਅੱਜ ਅਸੀਂ ਜੋ ਸਾਡੇ ਸਾਬਕਾ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ, ਜੋ ਕਿ ਇਕਤਾਲੀ ਸਾਲ ਪਹਿਲਾਂ ਆਪਣੇ ਰਿਹਾਇਸ਼ ਦੇ ਵਿੱਚ ਸ਼ਹੀਦ ਕਰ ਦਿੱਤੇ ਗਏ, ਉਹਨਾਂ ਨੂੰ ਅਸੀਂ ਆਲ ਇੰਡੀਆ ਹਿੰਦੂ ਸ਼ਿਵ ਸੈਨਾ ਪੰਜਾਬ ਪ੍ਰਦੇਸ਼ ਵੱਲੋਂ ਪੂਰੇ ਮੇਰੇ ਪੰਜਾਬ ਦੇ ਵਿੱਚ ਅੱਜ ਸ਼ਰਧਾਂਜਲੀ ਸਮਾਰੋਹ ਰੱਖਿਆ ਗਿਆ, ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਜ਼ਿਲ੍ਹੇ ਪ੍ਰਧਾਨਾਂ ਵੱਲੋਂ, ਬਲਾਕ ਪ੍ਰਧਾਨਾਂ ਵੱਲੋਂ, ਜਿਹਦੇ ਤਹਿਤ ਅੱਜ ਮੇਰੀ ਅਗਵਾਈ ਦੇ ਵਿੱਚ ਵੀ ਸਾਡੇ ਆ ਆਪਣਾ ਪ੍ਰਦੇ ਆਪਣਾ ਪੂਰੇ ਭਾਰਤ ਦੇ ਸਾਡੇ ਆਲ ਇੰਡੀਆ ਦੇ ਪ੍ਰਧਾਨ ਸਾਡੇ ਸਚਨ ਜੀ ਮੇਰੇ ਨਾਲ ਨੇ। ਮੈਂ ਖੁਸ਼ੀ ਮਹਿਸੂਸ ਕਰ ਰਿਹਾ। ਅਸੀਂ ਸਾਡੇ ਸਾਬਕਾ ਪ੍ਰਧਾਨ ਮੰਤਰੀ, ਜਿਨ੍ਹਾਂ ਨੇ ਵੀ ਦੇਸ਼ ਵਾਸਤੇ ਦੇਸ਼ ਦੀ ਅਮਨ ਸ਼ਾਂਤੀ ਵਾਸਤੇ ਆਪਣੀ ਸ਼ਹੀਦੀ ਦਿੱਤੀ, ਉਹਨਾਂ ਨੂੰ ਨਮਨ ਕਰਦੇ ਹਾਂ। ਤੇ ਸਾਡੀ ਆਲ ਇੰਡੀਆ ਹਿੰਦੂ ਸ਼ਿਵ ਸੈਨਾ, ਜਿਨ੍ਹਾਂ ਨੇ ਵੀ ਦੇਸ਼ ਦੇ ਪ੍ਰਤੀ ਕਿਸੇ ਵੀ, ਭਾਵੇਂ ਪੰਜਾਬ ਪੁਲਿਸ ਨੇ, ਭਾਵੇਂ ਆਪਣੇ ਸੁਰੱਖਿਆ ਬਲਾਂ ਨੇ, ਭਾਵੇਂ ਆਪਣੇ ਫੌਜੀ ਬਲਾਂ ਨੇ, ਭਾਵੇਂ ਆਪਣੇ ਹਿੰਦੂ ਸਿੱਖ ਵੀਰਾਂ ਨੇ, ਜਿਨ੍ਹਾਂ ਨੇ ਵੀ ਪੰਜਾਬ ਦੀ ਅਮਨ ਸ਼ਾਂਤੀ ਵਾਸਤੇ ਸ਼ਹਾਦਤਾਂ ਦਿੱਤੀਆਂ, ਸਾਡੀ ਜਥੇਬੰਦੀ ਸਭ ਨੂੰ ਨਮਨ ਕਰਦੀ ਆ। ਮੈਂ ਮੇਰੇ ਨਾਲ ਹੀ ਮੇਰੇ ਪ੍ਰਦੇਸ਼ ਦੇ ਅਧਿਅਕਸ਼, ਮੇਰੇ ਆਲ ਰਾਸ਼ਟਰੀ ਅਧਿਅਕਸ਼ ਜਿੰਨੇ ਵੀ ਮੇਰੇ ਨਾਲ ਖੜ੍ਹੇ ਨੇ, ਇਹਨਾਂ ਨੂੰ ਵੀ ਮੈਂ ਨਮਨ ਕਰਦਾ ਤੇ ਆਪਣਾ ਪਰਮਾਤਮਾ ਦੇ ਪ੍ਰਭੂ ਚਰਨਾਂ ਦੇ ਉਹਦੇ ਵਿੱਚ ਅਰਦਾਸ ਕਰਦਾ, ਚਰਨਾਂ ਦੇ ਵਿੱਚ ਸਾਡੇ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਨੇ, ਉਹਨਾਂ ਨੂੰ ਆਪਣੇ ਉਹਦੇ ਵਿੱਚ ਵਾਸਾ ਦੇਵੇ। ਇੱਦਾਂ ਦੀਆਂ ਸ਼ਹਾਦਤਾਂ ਨਾਲ ਹੀ ਇਹ ਦੇਸ਼ ਬਚਦਾ। ਅਸੀਂ ਉਹਨੂੰ ਦੁਬਾਰਾ ਫੇਰ ਸਲੂਟ ਕਰਦੇ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜਿੰਨੇ ਵੀ ਮੇਰੇ ਭਰਾ ਖੜੇ ਆ, ਸਾਡੇ ਸੀਨੀਅਰ ਪ੍ਰਧਾਨ ਜੀ ਖੜੇ ਸਚਿਨ ਜੀ, ਅੱਜ ਇੱਕੋ ਹੀ ਗੱਲ ਮੈਂ ਕਹਿਣੀ ਹੈ, ਫਾਲਤੂ ਗੱਲ ਸਾਡੇ ਤੋਂ ਹੁੰਦੀ ਨਹੀਂ, ਅੱਗੇ ਸਾਰੇ ਇਕੱਠੇ ਰਿਹਾ ਕਰੋ, ਕਿਉਂਕਿ ਬਹੁਤ ਲੋਕਾਂ ਨੂੰ ਇਹ ਲੱਗਦਾ ਹੈ ਆ ਕਿ ਹਿੰਦੂ ਭਰਾ ਡਰਦੇ ਆ। ਅਸੀਂ ਡਰਦੇ ਕਿਸੇ ਤੋਂ ਨਹੀਂ, ਅਸੀਂ ਸਭ ਦੀ ਇੱਜ਼ਤ ਕਰਦੇ ਆ। ਇਸ ਕਰਕੇ ਜਿੰਨੇ ਵੀ ਸਾਡੇ ਭਰਾ ਹੈ, ਸਾਡੇ ਪ੍ਰਧਾਨ ਜੀ ਖੜੇ, ਸਾਡੀ ਸਾਰੀ ਟੀਮ ਖੜੀ ਪ੍ਰਧਾਨ ਦੇ ਪਿੱਛੇ ਨਾਲ ਖੜੀ ਆ ਵੀ ਸਾਡੀ ਸਾਰੀ ਟੀਮ ਇਕੱਠੇ। ਜਦੋਂ ਵੀ ਸਾਡੇ ਪ੍ਰਧਾਨ ਜੀ ਸਚਿਨ ਜੀ ਸਾਨੂੰ ਹੁਕਮ ਕਰਦੇ ਆ, ਸਾਡੀ ਸਾਰੀ ਟੀਮ ਐਨਐਸਪੀ ਦੀ ਸਾਡੇ ਪ੍ਰਧਾਨ ਜੀ ਨਾਲ ਹੁੰਦੀ ਹੈ। ਮੈਂ ਤੁਹਾਨੂੰ ਦੁਬਾਰਾ ਫੇਰ ਦੱਸਣਾ ਚਾਹੁੰਦਾ, ਸਾਡੇ ਜਿੰਨੇ ਵੀ ਹਿੰਦੂ ਭਰਾ ਹੈ, ਅਸੀਂ ਕਿਸੇ ਤੋਂ ਡਰਦੇ ਨਹੀਂ, ਅਸੀਂ ਸਤਿਕਾਰ ਸਭ ਦਾ ਕਰਦੇ ਆ। ਪਰ ਕੁਝ ਲੋਕਾਂ ਨੂੰ ਐਂ ਲੱਗਦਾ ਵੀ ਸਾਡੇ ਹਿੰਦੂ ਭਰਾ ਡਰਦੇ, ਬਿਲਕੁਲ ਨਹੀਂ ਡਰਦੇ। ਹਾਂ, ਠੀਕ ਹੈ, ਹਾਂ, ਇਹ ਸਭ ਸਤਿਕਾਰ ਸਭ ਦਾ ਕਰਦੇ ਆ। ਅੱਗੇ ਤੋਂ ਵੀ ਜਦੋਂ ਵੀ ਸਾਡੇ ਪ੍ਰਧਾਨ ਜੀ ਸਾਨੂੰ ਬੁਲਾਉਣਗੇ, ਸਾਡੀ ਸਾਰੀ ਟੀਮ ਪਾਤੜਾਂ ਜਿੰਨੇ ਸਾਡੇ ਭਰਾ ਖੜੇ, ਸਾਡੇ ਸੀਨੀਅਰ ਖੜੇ ਸਾਡੇ, ਤਾਂ ਇਹਨਾਂ ਨਾਲ ਖੜੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।